ਹਾਂਜੀ, ਸਵਾਗਤ ਹੈ ਆਪਣੇ ਉਨਾਹਠ ਗਿਆਰਾਂ Sarpanch Farming YouTube channel ਤੇ। ਤਾਂ ਜਿੰਨੇ ਵੀ ਨਵੇਂ ਆਪਣੇ ਸੱਜਣ ਮਿੱਤਰ ਆਪਣੇ ਚੈਨਲ ਦੇ ਨਾਲ ਜੁੜ ਰਹੇ ਆ, ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤਾਂ ਹਾਂਜੀ, ਤੁਹਾਨੂੰ ਇੱਕ ਚੀਜ਼ ਅੱਜ ਆਪਾਂ ਮੁੱਲਾਂਪੁਰ ਮੰਡੀ, ਜੋ ਕਿ ਹਰੇਕ ਸ਼ਨੀਵਾਰ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਲੱਗਦੀ ਆ, ਤੇ ਅੱਜ ਉੱਥੇ ਆਪਾਂ ਪਹੁੰਚੇ ਸੀਗੇ ਆਲੇ ਸ਼ਨੀਵਾਰ ਵੀ। ਤਾਂ ਦੇਖ ਸਕਦੇ ਹੋ, ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਬੱਕਰਾ।
ਪੂਰੇ ਦੰਦ ਆ ਬਈ।
ਮੈਂ ਕਹਿੰਦਾ ਬਾਈ ਕੱਦ ਕਾਠ ਤੇ ਉਹਦੇ ਦੰਦ ਵਗੈਰਾ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਨਾਲ ਲੈਂਦੇ ਆ, ਤੇ ਆਜੋ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਆਪਣਾ ਨਾਮ, ਪਿੰਡ, ਪਤਾ ਦੱਸਿਓ ਜੀ।
ਆਪਣਾ ਪਿੰਡ ਸ਼ਕੂਰਾ ਜੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਨਾਮ ਮੇਰਾ ਕੁਲਵੰਤ ਸਿੰਘ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਇਹ ਬਾਈ ਜਾਨਵਰ ਕਿੱਥੋਂ ਲਿਆ ਸੀ, ਪਹਿਲਾਂ ਤਾਂ ਆਪਾਂ ਨੂੰ ਇਹ ਦੱਸਿਆ ਜਾਵੇ ਇਹਦੇ ਬਾਰੇ।
ਇਹ ਆਪਾਂ ਖਰੀਦਿਆ ਸੀ ਬਾਈ ਜੀ ਮੰਡੀ ਚੋਂ।
ਠੀਕ ਹੈ ਜੀ।
ਇਹ ਹੋ ਗਏ ਦੋ ਸਾਲ ਆਪਣੇ ਕੋਲੇ।
ਦੋ ਸਾਲ ਹੋ ਗਏ, ਠੀਕ ਹੈ ਜੀ।
ਹਾਂਜੀ, ਤੇ ਛੋਟਾ ਉਹ ਬੱਚਾ ਸੀਗਾ।
ਠੀਕ ਹੈ ਜੀ।
ਤੇ
ਤੇ ਫਿਰ ਬੱਚਾ ਵੀ ਯਾਨੀ ਕਿ ਐਡਾ ਤੁਸੀਂ ਪਾਲ ਕੇ ਆਪ ਖੁਦ ਕੀਤਾ ਹਨਾ ਜੀ?
ਹਾਂਜੀ, ਆਪਣਾ ਆਪਾਂ ਪਾਲੇ ਆਪ ਹੀ।
ਠੀਕ ਹੈ ਜੀ। ਬਾਈ ਪਹਿਲਾਂ ਇਹਦੀ ਖੁਰਾਕ ਖਰੂਕ ਕਿੱਥੋਂ ਸ਼ੁਰੂਆਤ ਹੁੰਦੀ ਹੈ ਯਾਰ, ਵੀ ਇੰਨਾ ਪਸ਼ੂ ਨੂੰ ਇੰਨਾ ਹਨਾ ਜਾਨਵਰ ਨੂੰ?
ਖੁਰਾਕ ਬਾਈ ਉਹ ਆ, ਇਹਨਾਂ ਨੂੰ ਛੋਲਿਆਂ ਦਾ ਛਿਲਕਾ ਤੇ ਇੱਕ ਚੂਰੀ ਆਉਂਦੀ, ਜਿਵੇਂ ਖੰਡਾ ਕਹਿੰਦੇ ਨੇ ਆਪਾਂ ਉਹਨਾਂ ਨੂੰ, ਉਹ ਅਸੀਂ ਪਾਉਂਦੇ ਆ, ਵੜੇਵਿਆਂ ਦੀ ਖਲ, ਸਰੋਂ ਦੀ ਖਲ, ਜੋ ਵੀ ਆਪਾਂ ਉਹ ਕਰਦੇ ਆ ਪਸ਼ੂਆਂ ਨੂੰ ਵਧੀਆ ਪੂਰਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਤਾਂ ਮੈਂ ਕਹਿੰਦਾ ਬਾਈ ਤੁਸੀਂ ਦੇਖ ਸਕਦੇ ਹੋ ਝੋਟੇ ਵਰਗਾ ਪੂਰਾ ਘੈਂਟ ਬੱਕਰਾ ਹੈਗਾ, ਤੇ ਮੈਂ ਕਹਿੰਦਾ ਕੱਦ ਕਾਠ ਵੀ ਦੇਖ ਸਕਦੇ ਹੋ, ਤੇ ਮੈਂ ਕਹਿੰਦਾ ਬਾਈ ਪੂਰੀ ਸਿਰਾ ਚੀਜ਼ ਆ। ਬਾਈ ਇਹਨੂੰ ਕਢਿਆਲੀ ਮਾੜਾ ਜਿਹਾ, ਤੇ ਦੇਖੋ ਤੁਸੀਂ ਵੀ ਦਰਸ਼ਕੋ ਦੇਖ ਸਕਦੇ ਹੋ, ਦੱਸਿਓ ਸਾਨੂੰ ਕਮੈਂਟ ਕਰਕੇ ਵੀ ਤੁਹਾਨੂੰ ਬੱਕਰਾ ਕਿਵੇਂ ਦਾ ਲੱਗਦਾ। ਤੇ ਬਾਈ ਜੀ ਕਿਵੇਂ ਸੇਲ ਹੀ ਆ ਨਾ?
ਹਾਂਜੀ, ਸੇਲ ਆ ਜੀ।
ਠੀਕ ਹੈ ਜੀ। ਤੁਸੀਂ ਬਾਈ ਇਹਦਾ ਕਿੰਨਾ ਮੁੱਲ ਮੰਗਦੇ ਹੋ ਪਹਿਲਾਂ?
ਜਮਾਂ ਜਾਇਜ਼ ਪੰਤਾਲੀ ਹਜ਼ਾਰ ਰੁਪਏ।
ਠੀਕ ਹੈ ਜੀ। ਲੈ ਵੀ ਮਿੱਤਰੋ, ਪੰਤਾਲੀ ਹਜ਼ਾਰ ਰੁਪਇਆ ਜਾਇਜ਼ ਜਿਹਾ ਮੁੱਲ ਆ ਬਾਈ ਕਹਿੰਦਾ, ਤੇ ਪੂਰਾ ਘੈਂਟ। ਮੈਂ ਕਹਿੰਦਾ ਬੱਕਰਾ ਜੇ ਕੋਈ ਬੰਦਾ ਲੈ ਕੇ ਜਾਊ ਤਾਂ ਬਾਈ ਨੂੰ ਯਾਦ ਹੀ ਕਰੂਗਾ। ਠੀਕ ਆ। ਤੇ ਬਾਕੀ ਬਾਈ ਮਾਣ ਤਾਣ ਵੀ?
ਚਲੋ ਮੌਕੇ ਤੇ ਕਰ ਦਾਂਗੇ, ਪਰ ਜਮਾਂ ਜਾਇਜ਼ ਹੀ ਮੰਗਿਆ ਆਪਾਂ।
ਹਾਂਜੀ, ਮੌਕੇ ਤੇ ਮਾਣ ਤਾਣ ਵੀ ਮਿੱਤਰੋ ਹੋ ਜਾਊਗਾ। ਤੇ ਆਪਾਂ ਬਾਈ ਨਾਲ ਤੁਹਾਨੂੰ ਕਨੈਕਟ ਕਰਵਾ ਦਿੰਦੇ ਆ, ਬਾਈ ਦਾ ਨੰਬਰ ਪਤਾ ਫੇਰ ਦੁਬਾਰਾ ਆਪਾਂ ਲਗਵਾ ਦਿੰਦੇ ਆ ਪਤਾ ਤੁਹਾਨੂੰ। ਤਾਂ ਹਾਂਜੀ ਵੀ ਆਪਣਾ ਕਨੈਕਟ ਨੰਬਰ ਦੱਸ ਦਿਓ ਫਿਰ।
ਨੜਿਨਵੇਂ ਇੱਕ ਪਚਵੰਜਾ ਇੱਕੀ ਪੰਜ ਸੌ ਇਕਹੱਤਰ, ਇਹ ਆਪਣਾ ਫੋਨ ਨੰਬਰ ਹੈ।
ਹਾਂਜੀ। ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਪਚਵੰਜਾ ਇੱਕੀ ਪੰਜ ਸੌ ਇਕਹੱਤਰ।
ਹਾਂਜੀ। ਤਾਂ ਲਓ ਵੀ ਮਿੱਤਰੋ, ਤੁਹਾਨੂੰ ਆਪਾਂ ਨੰਬਰ ਨੋਟ ਕਰਵਾਈ ਦਿੱਤਾ। ਬਾਈ ਆਪਣਾ ਪਿੰਡ ਕਿਹੜਾ ਸੀਗਾ, ਦੁਬਾਰਾ ਦੱਸ ਦਿਓ।
ਸ਼ਕੂਰ ਪਿੰਡ ਆ ਜੀ ਆਪਣਾ, ਫਿਰੋਜ਼ਪੁਰ ਜ਼ਿਲ੍ਹਾ, ਫਿਰੋਜ਼ਪੁਰ।
ਠੀਕ ਹੈ ਜੀ। ਕਿਹੜਾ ਜ਼ਿਲ੍ਹਾ? ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਬਈ ਇਹ ਬੱਕਰਾ ਪਹੁੰਚਿਆ ਆਪਣੀ ਮੁੱਲਾਂਪੁਰ ਮੰਡੀ ਵਿਖੇ। ਤੇ ਚਲੋ ਜੀ, ਮਿਲਦੇ ਹਾਂ ਜਲਦ ਨਵੀਂ ਵੀਡੀਓ ਦੇ ਨਾਲ। ਇਹੋ ਜਿਹੀਆਂ ਵੀਡੀਓ ਹੋਰ ਵੀ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਸ ਦੱਬ ਦਿਓ, ਤੇ ਆਪਣੀ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। Thank you ਜੀ, ਧੰਨਵਾਦ।